ਇੱਕ ਐਸਾ ਪੰਜਾਬ ਦਾ ਲੀਡਰ, ਸਾਬਕਾ ਮੰਤਰੀ, ਭਾਜਪਾ ਵਿੱਚ ਦੋ ਸਾਲ ਪਹਿਲਾਂ ਐਂਟਰੀ ਹੁੰਦੀ ਹੈ, ਹੁਣ ਭਾਜਪਾ ਵਾਲਾ ਕਮਲ ਛੱਡ ਕੇ ਤੇ ਵਾਪਸ ਆਏ ਨੇ ਹੱਥ ਪੰਜਾ ਲੈ ਕੇ ਕਾਂਗਰਸ ਦੇ ਵਿੱਚ। ਉਹਨਾਂ ਦੇ ਉੱਤੇ ਦੋਸ਼ ਵੀ ਬੜੇ ਵੱਡੇ ਲੱਗੇ, ਕਰਪਸ਼ਨ ਦੇ ਚਾਰਜ। ਫਿਰ ਉਹ ਉਹਨਾਂ ਵਿੱਚੋਂ ਹੀ ਬਾਹਰ ਨਿਕਲਣ ਲਈ ਇਲਜ਼ਾਮ ਲੱਗਿਆ ਕਿ ਰੰਗੇ ਹੱਥੀਂ ਕਾਬੂ ਕਰ ਲਿਆ ਗਿਆ ਕਿ ਕਰੋੜਾਂ ਰੁਪਏ ਦੀ ਰਿਸ਼ਵਤ ਦੇਣ ਨੂੰ ਫਿਰਦੇ ਸੀ। ਉਹ ਸੁੰਦਰ ਸ਼ਾਮ ਅਰੋੜਾ ਨਾਮ ਹੈ। ਤਾਂ ਹੁਣ ਕਾਂਗਰਸ ਨੇ ਬੜਾ ਭਰਵਾਂ ਸਵਾਗਤ ਕੀਤਾ ਕਹਿੰਦੇ ਪੰਜਾਬ ਕਾਂਗਰਸ ਭਵਨ 'ਚ।
ਦੇਖੋ, ਹੁਣ ਸਭ ਤੋਂ ਵੱਡੀ ਗੱਲ ਹੈ ਕਿ ਇੰਡੀਆ ਦੇ ਵਿੱਚ ਤੇ ਕਰਪਸ਼ਨ ਦਾ ਮੁੱਦਾ ਹੀ ਖਤਮ ਹੋ ਗਿਆ। ਹੁਣ ਦੇਖੋ ਕਿ ਸੰਜੇ ਸਿੰਘ ਬਾਹਰ ਆਏ, aam aadmi party ਨੇ ਜਸ਼ਨ ਮਨਾਏ। ਮਨੀਸ਼ ਸਿਸੋਦੀਆ ਬਾਹਰ ਆਏ, aam aadmi party ਨੇ ਜਸ਼ਨ ਮਨਾਏ। ਔਰ ਮੈਨੂੰ ਲੱਗਦਾ ਜਿੱਦਣ ਅਰਵਿੰਦ ਕੇਜਰੀਵਾਲ ਸਾਹਿਬ ਨੂੰ, ਮੈਨੂੰ ਲੱਗਦਾ ਕਿ ਜਲਦੀ ਮਹੀਨੇ ਕੁ ਤੱਕ ਉਹਨਾਂ ਨੇ ਵੀ ਬਾਹਰ ਆ ਜਾਣਾ ਤੇ ਪੰਜਾਬ 'ਚ ਘੱਟੋ ਘੱਟ ਦੇਸੀ ਘਿਓ ਦੇ ਦੀਵੇ ਬਾਲ ਕੇ ਨਾ ਦੀਵਾਲੀ ਮਨਾਈ ਜਾਣਗੀ ਜਿੱਦਣ ਅਰਵਿੰਦ ਕੇਜਰੀਵਾਲ ਜ਼ਮਾਨਤ ਤੋਂ ਬਾਹਰ ਆਉਣਗੇ। ਇਹ ਕਰਪਸ਼ਨ ਦਾ ਮੁੱਦਾ ਹੀ ਖਤਮ ਹੋ ਗਿਆ। ਕਰਪਸ਼ਨ ਦਾ ਮੁੱਦਾ ਸਿਰਫ ਤੇ ਸਿਰਫ ਕੀ ਹੈਗਾ ਕਿ aam aadmi party ਕਹਿ ਰਹੇ ਕਿ ਕਾਂਗਰਸ ਬੜੀ ਕਰਪਟ ਹੈ, ਕਾਂਗਰਸ ਵਾਲੇ ਕਹਿ ਰਹੇ ਕਿ aam aadmi party ਵਾਲੇ ਕਰਪਟ ਹੈ ਜਾਂ ਬੀਜੇਪੀ ਵਾਲੇ ਕਰਪਟ ਹੈ। ਆਪਣੇ ਬੰਦੇ ਬਾਰੇ ਕੋਈ ਨਹੀਂ ਬੋਲਿਆ ਜਾਂਦਾ ਹੈਗਾ ਨਾ। ਹੁਣ ਇਹ ਤੇ ਪੰਜਾਬ ਹੁਣ ਤੇ ਜਸ਼ਨ ਮਨਾਉਣੇ ਸ਼ੁਰੂ ਹੋ ਗਏ ਨੇ। ਬੰਦਾ ਜ਼ਮਾਨਤ ਮਿਲਦੀ ਹੈ ਤੇ ਢੋਲ ਤੇ ਭੰਗੜੇ ਪਾਏ ਜਾਂਦੇ ਨੇ, ਲੱਡੂ ਵੰਡੇ ਜਾਂਦੇ ਨੇ। ਆ ਪਿਛਲੀ ਵਾਰ aam aadmi party ਨੇ ਇੱਕ ਲੱਡੂ ਖਰੀਦੇ, ਸ਼ਾਇਦ ਉਹ ਖਰੀਦੇ ਰਹਿ ਗਏ। ਹੁਣ ਰਹੀ ਗੱਲ ਜਿਹੜੀ ਸੁੰਦਰ ਸ਼ਾਮ ਅਰੋੜੇ ਦੀ ਹੈ, ਕਾਂਗਰਸੀ ਦੋ ਵਾਰ ਐਮ ਐਲ ਏ ਮਿਨਿਸਟਰ ਰਿਹਾ ਹੈਗਾ, ਕਰਪਸ਼ਨ ਦੇ ਚਾਰਜਿਸ ਲੱਗੇ ਹੈਗੇ ਨੇ। ਇੱਕ ਤਾਂ ਹੁੰਦਾ ਕਿ ਪੈਸੇ ਲੈਂਦੇ ਫੜੇ ਜਾਂਦੇ, ਇਹ ਪੈਸੇ ਦਿੰਦਾ ਫੜਿਆ ਗਿਆ। ਇਹਦੇ 'ਚ ਮੈਨੂੰ ਲੱਗਦਾ ਕਿ ਭਲਮਾਨਸੀ ਦੇ ਵਿੱਚ ਵੀ ਮਾਰਿਆ ਗਿਆ ਔਰ ਜ਼ਿਆਦਾ ਡਿਟੇਲ ਉਹਦੇ ਆਪ ਹੀ ਦੱਸ ਸਕਦੇ ਨੇ ਕਿ ਜਿਸ ਪੁਲਿਸ ਅਫਸਰ ਨੇ ਉਹਨਾਂ ਨੂੰ ਫੜਿਆ ਹੈਗਾ, ਉਹ ਕਿਸੇ ਵੇਲੇ ਉਹਨਾਂ ਦੇ ਪੈਰੀਂ ਹੱਥ ਵੀ ਲਾਉਂਦਾ ਸੀ। ਉਹਦੇ ਭਰਾ ਪ੍ਰਿੰਸੀਪਲ ਆ ਉੱਥੇ ਹੁਸ਼ਿਆਰਪੁਰ ਕਿਸੇ ਕਾਲਜ ਦੇ ਵਿੱਚ, ਉਹਨਾਂ ਦੀ ਤੇ ਇਹਨਾਂ ਦੀ ਮਿਨਿਸਟਰ ਦੀ ਬੜੀ ਯਾਰੀ ਸੀ, ਪਰਿਵਾਰਕ ਆਉਣਾ ਜਾਣਾ ਹੈਗਾ ਸੀ। ਕਈ ਵਾਰ ਪੁਲਿਸ ਵਾਲੇ ਤੇ ਜਾਂ ਕਿਸੇ ਕਈ ਵਾਰੀ ਸਰਕਾਰਾਂ ਖਬਰ ਬਣਾਉਂਦੀਆਂ ਨੇ ਵੱਡੀਆਂ, ਔਰ ਪੰਜਾਬ ਦੇ ਵਿੱਚ ਪਿਛਲੇ ਸਤਾਈ ਅਠਾਈ ਮਹੀਨਿਆਂ ਚੋਂ ਵੱਡੀਆਂ ਖਬਰਾਂ ਹੀ ਬਣੀਆਂ ਨੇ, ਹੋਰ ਕੁਛ ਨਹੀਂ ਬਣਿਆ ਹੈਗਾ। ਖਬਰ ਦੇ ਚੱਕਰ ਵਿੱਚ ਸੁੰਦਰ ਸ਼ਾਮ ਫੜਿਆ ਗਿਆ। ਠੀਕ ਹੈ, ਕਰਪਸ਼ਨ ਕੀਤੀ ਹੈ, ਕੋਰਟ ਬੈਠੀਆਂ, ਸਜ਼ਾ ਹੋਣੀ ਚਾਹੀਦੀ ਹੈ ਸਖਤ ਤੋਂ ਸਖਤ, ਜਿਹੜਾ ਵੀ ਹੋਵੇ, ਚਾਹੇ ਕਿਸੇ ਦਿੱਲੀ ਦਿੱਲੀ ਤੋਂ ਫੜਿਆ ਹੋਵੇ ਜਾਂ ਪੰਜਾਬ ਤੋਂ ਫੜਿਆ ਹੋਵੇ, ਜਿਹੜਾ ਵੀ ਦੋਸ਼ੀ ਆ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਪਰ ਹੁਣ ਸਵਾਲ ਹੈ ਕਿ ਕਰਪਸ਼ਨ ਵਾਲਾ ਮੁੱਦਾ ਹੀ ਖਤਮ ਹੋ ਗਿਆ। ਹੁਣ ਲੋਕੀ ਇੱਥੇ ਕਰਪਟ ਲੋਕਾਂ ਨੂੰ ਜਿਤਾਉਂਦੇ ਰਹੇ ਨੇ। ਜਿਹੜੇ ਅਕਾਲੀ ਦਲ ਦੇ ਵਿੱਚ ਜਦੋਂ ਹੁੰਦੇ ਸੀ ਸਤਾਨਵੇਂ ਤੋਂ ਦੋ ਹਜ਼ਾਰ ਦੋ ਵਾਲੀ ਸਰਕਾਰ 'ਚ capt amarinder singh ਨੇ ਫੜੇ ਸੀ, ਉਹ ਅਗਲੀ ਵਾਰ ਗਾਂਹ ਜਿੱਤ ਗਏ। ਜਿਹੜੇ ਵੀ ਅਕਾਲੀ ਦਲ ਨੇ ਕਾਂਗਰਸੀ ਫੜੇ, ਉਹ ਜਿੱਤ ਗਏ ਹੈਗੇ। ਪੰਜਾਬ ਦੀ ਜਨਤਾ ਵੀ ਤੇ ਹੈਰਾਨ ਹੀ ਕਰਦੀ ਹੈ ਨਾ ਕਿ ਇਹਨਾਂ ਲੋਕਾਂ ਨੂੰ ਹੀ, ਕਰਪਟ ਲੋਕਾਂ ਨੂੰ ਹੀ ਜਿਤਾਉਂਦੀ ਰਹੀ ਹੈ। ਜਿਨ੍ਹਾਂ ਕੋਲ ਢਾਈ ਕਿੱਲੇ ਪੈਲੀ ਹੁੰਦੀ ਸੀ, ਜਿਹੜੇ ਹੁਣ ਦੋ ਸੌ ਦੋ ਸੌ ਕਿੱਲੇ ਜ਼ਮੀਨਾਂ ਦੇ ਮਾਲਕ ਬਣ ਗਏ ਨੇ। ਜਿਨ੍ਹਾਂ ਦੇ ਘਰ ਮਰੂਤੀਆਂ ਹੁੰਦੇ ਸੀ ਅਕਾਲੀ ਦਲ ਲੀਡਰਾਂ ਦੇ, ਉਹਨਾਂ ਦੇ ਘਰ ਚਾਰ ਚਾਰ ਗੱਡੀਆਂ ਖੜ੍ਹੀਆਂ ਨੇ, ਕਰੋੜਾਂ ਰੁਪਏ ਦੀਆਂ ਗੱਡੀਆਂ। ਤੇ ਲੋਕਾਂ ਨੂੰ ਪਤਾ ਹੀ ਹੈ ਕਿ ਸਾਡੇ ਇਲਾਕੇ ਦਾ ਜਿਹੜਾ ਐਮ ਐਲ ਏ ਉਹਦਾ ਪਿੱਛਾ ਕੀ ਸੀ, ਕਿਹੜੇ ਜੱਦੀ ਪੁਸ਼ਤੀ ਸਰਦਾਰ ਸੀ, ਥ ਹੈਂ ਨਾਮ ਨਾਮ ਦੇ ਹਿਸਾਬ ਨਾਲ ਲੋਕਾਂ ਨੇ ਕਾਰਾਂ ਲੈ ਲਈਆਂ ਸੀ। ਤੇ ਹੁਣ ਆਹ ਵਾਲਾ ਨਾ, ਹੁਣ ਸਭ ਤੋਂ ਵੱਡੀ ਗੱਲ ਹੈ ਕਿ ਇਹ ਸਾਰਾ ਕੁਝ ਸਿਆਸਤ ਆ, ਬੜੀ ਵੱਡੀ ਖੂਬਸੂਰਤੀ ਆ ਵੈਸੇ ਇੰਡੀਆ ਦੀ ਸਿਆਸਤ, ਕਿ ਜਿਹੜਾ ਬੰਦਾ ਪੈਸੇ ਦਿੰਦਾ ਫੜਿਆ ਗਿਆ ਹੋਵੇ, ਕਾਂਗਰਸ ਪਾਰਟੀ ਕਹਿੰਦੀ ਕਿ ਨਹੀਂ, ਉਹਨੂੰ ਕਾਂਗਰਸ ਪਾਰਟੀ ਨੇ ਮੁੜ ਸ਼ਾਮਲ ਕਰਕੇ ਮਤਲਬ ਕਲੀਨ ਚਿੱਟ ਦੇ ਦਿੱਤੀ ਹੈ। ਕਲੀਨ ਚਿੱਟ ਕਿਹਨੇ ਦਿੱਤੀ ਹੈਗੀ ਆ? ਕਾਂਗਰਸ ਪਾਰਟੀ ਦੇ ਮਾਮਲਿਆਂ ਦੇ ਇੰਚਾਰਜ ਦਵਿੰਦਰ ਜਾਦਵ ਸਾਹਿਬ ਨੇ। ਹੁਣ ਸੁੰਦਰ ਸ਼ਾਮ ਅਰੋੜਾ ਸਾਹਿਬ ਦੀ ਦਵਿੰਦਰ ਜਾਦਵ ਸਾਹਿਬ ਦੇ ਨਾਲ ਕੀ ਸਾਂਝ ਆ? ਬਾਅਦ 'ਚ ਜਿਹੜੀ ਫੋਟੋ ਨਾ, ਉਹ ਪਹਿਲਾਂ ਦਿੱਲੀ ਵਾਲੀ ਫੋਟੋ ਛਪਦੀ ਆ, ਬਾਅਦ 'ਚ ਪੰਜਾਬ ਦੇ ਲੀਡਰਾਂ ਨੇ ਸਵਾਗਤ ਕੀਤਾ ਹੈਗਾ।
ਜੀ।
ਉਹਦੇ 'ਚ ਜਿਹੜੇ ਆਪਣੇ ਸੂਬਾ ਪ੍ਰਧਾਨ ਸਾਰੇ ਹਨ, ਉਹਦੀਆਂ ਤਸਵੀਰਾਂ ਦੇ ਵਿੱਚ ਬੈਠੇ ਦਿਖਾਈ ਦੇ ਰਹੇ ਨੇ। ਉਹ ਪਤਾ ਨਹੀਂ ਪੁਰਾਣੀ ਤਸਵੀਰ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਹੋਣੀ ਤੇ ਵਿਦੇਸ਼ ਘੁੰਮਣ ਗਏ ਹੈਗੇ ਨੇ, ਪਰ ਹੁਣ ਉਹ ਕਿਉਂਕਿ ਹਾਈ ਕਮਾਂਡ ਤੋਂ ਸਿੱਧਾ ਹੀ ਉਹ ਆਸ਼ੀਰਵਾਦ ਲੈ ਕੇ ਆ ਰਿਹਾ। ਔਰ ਉਹਨਾਂ ਕਿਹਾ ਕਿ ਕਰਪਸ਼ਨ ਬਾਰੇ ਉਹਨਾਂ ਕੋਈ ਗੱਲ ਕੀਤੀ, ਕਹਿੰਦੇ ਕਿ ਮੈਂ ਬੀਜੇਪੀ ਇਸ ਕਰਕੇ ਛੱਡੀ ਹੈਗੀ, ਮੈਨੂੰ ਅਹਿਸਾਸ ਹੋ ਗਿਆ ਕਿ ਪੰਜਾਬ ਦਾ ਇਹ ਭਲਾ ਨਹੀਂ ਕਰ ਸਕਦੇ, ਕਾਂਗਰਸ ਪਾਰਟੀ ਭਲਾ ਕਰ ਸਕਦੇ। ਵੈਸੇ ਵੀ ਜਿਹੜੇ ਕਾਂਗਰਸ ਪਾਰਟੀ ਦੇ ਵਿੱਚੋਂ ਗਏ ਸੀ ਬੀਜੇਪੀ ਦੇ ਵਿੱਚ, ਉਹਨਾਂ ਦੀ ਵੈਲਿਊ ਨਹੀਂ ਪਈ। ਉਹ ਸਿਰਫ ਤੇ ਸਿਰਫ ਜਦੋਂ ਉੱਥੇ ਬੀਜੇਪੀ ਦਾ ਪ੍ਰਧਾਨ ਸੁਨੀਲ ਜਾਖੜ ਹੁਸ਼ਿਆਰਪੁਰ ਜਾਂਦਾ ਸੀ, ਉਹਦੀ ਵਿਚਾਰੇ ਦੀ ਉਦੋਂ ਹੀ ਵੈਲਿਊ ਪੈਂਦੀ ਸੀ। ਚੋਣਾਂ ਦੇ ਦੌਰਾਨ ਜਦੋਂ ਪ੍ਰਾਈਮ ਮਿਨਿਸਟਰ ਸਾਹਿਬ ਨੇ ਆ ਕੇ ਰੈਲੀ ਕੀਤੀ, ਉਹਨੂੰ ਰੋਕ ਦਿੱਤਾ ਗਿਆ ਸੀ ਕਿ ਤੁਸੀਂ ਸਟੇਜ ਤੇ ਚੜ੍ਹਨਾ ਨਹੀਂ, ਸਟੇਜ ਦੇ ਲਾਗੇ ਵੀ ਨਹੀਂ ਆਉਣਾ ਹੈਗਾ। ਉਹ ਬੰਦਾ ਘੁਟਣ ਮਹਿਸੂਸ ਕਰ ਰਿਹਾ ਸੀ ਤੇ ਉਹ ਕਾਂਗਰਸ ਪਾਰਟੀ ਦੇ ਵਿੱਚ ਆ ਗਏ। ਉਹ ਕਹਿੰਦੇ ਨਾ ਸਵੇਰ ਦਾ ਗਿਆ ਅਗਰ ਘਰੋਂ ਤੇ ਉਹਨੂੰ ਭੁੱਲੇ ਨੂੰ ਉਹਨੂੰ ਭੁੱਲਿਆ ਨਹੀਂ ਕਹਿੰਦੇ ਹੈਗੇ। ਪਰ ਮਸਲਾ ਕਰਪਸ਼ਨ ਵਾਲਾ ਆ ਗਿਆ। ਉਹ ਹੁਣ ਕੇਸ ਵਿਜੀਲੈਂਸ ਕੋਲ ਆ। ਵਿਜੀਲੈਂਸ ਕਿੰਨੀ ਇਮਾਨਦਾਰੀ ਦੇ ਨਾਲ ਉਹ ਕੇਸ ਨੂੰ ਪ੍ਰੋਸੀਡ ਕਰਦੀ ਹੈ, ਕਿਉਂਕਿ ਪਿੱਛੇ ਜੇ ਪੰਜਾਬ ਕੈਬਨਿਟ ਨੇ ਵੀ ਚਾਰ ਮੰਤਰੀਆਂ ਦੇ ਖਿਲਾਫ, ਜਿਹਦੇ 'ਚ ਸਾਧੂ ਸਿੰਘ ਧਰਮਸੋਤ, ਸੁੰਦਰ ਸ਼ਾਮ ਅਰੋੜਾ ਔਰ ਭਰਤ ਭੂਸ਼ਣ ਆਸ਼ੂ, ਇਹਨਾਂ ਦੇ ਖਿਲਾਫ ਉਹਨਾਂ ਨੇ ਪ੍ਰਵਾਨਗੀ ਦੇ ਦਿੱਤੀ ਹੈਗੀ ਆ। ਪਰ ਕਰਪਸ਼ਨ ਵਾਲਾ ਜਿਹੜਾ ਮਸਲੇ ਨੂੰ ਖਤਮ ਹੀ ਹੋ ਗਏ ਨੇ। ਹੁਣ ਇਹਦੇ ਜਸ਼ਨ ਮਨਾਏ ਜਾਂਦੇ ਨੇ, ਜ਼ਮਾਨਤ ਮਿਲਣ ਨੂੰ ਵੀ ਪੋਲੀਟੀਕਲ ਪਾਰਟੀਆਂ ਕਲੀਨ ਚਿੱਟ ਦਿੰਦੀਆਂ ਨੇ ਵੀ ਇੱਦਾਂ ਜਸ਼ਨ ਮਨਾਏ ਜਾਂਦੇ ਜਿੱਦਾਂ ਉਹਨਾਂ ਜੰਗ ਜਿੱਤ ਕੇ ਆਏ ਹੋਣ। ਹੁਣ ਜਦੋਂ aam aadmi party ਵਾਲਿਆਂ ਨੂੰ ਜ਼ਮਾਨਤ ਮਿਲਦੀ ਆ ਤੇ ਉਹ ਜਸ਼ਨ ਮਨਾਉਂਦੇ ਨੇ, ਜਦੋਂ ਕਾਂਗਰਸ ਪਾਰਟੀ ਦੇ ਲੀਡਰਾਂ ਨੂੰ ਜ਼ਮਾਨਤ ਮਿਲਦੀ ਉਹ ਜਸ਼ਨ ਮਨਾਉਂਦੇ। ਇੱਕ ਆਪਣੇ ਆਪ 'ਚ ਨਵੀਂ ਜਿਹੜੀ ਆ ਸਿਆਸਤ ਸ਼ੁਰੂ ਹੋ ਚੁੱਕੀ ਹੈਗੀ ਆ। ਔਰ ਦੂਜੀ ਪਾਰਟੀ ਦਾ ਬੰਦਾ ਕਰਪਟ ਹੈ ਤੇ ਆਪਣੀ ਪਾਰਟੀ ਦਾ ਬੰਦਾ ਇਮਾਨਦਾਰ ਹੈ, ਕੱਟੜ ਇਮਾਨਦਾਰ ਹੈ। ਉਹ ਕਹਿੰਦੇ ਕਿ ਸਾਡਾ ਬੰਦਾ ਨਹੀਂ ਬੇਈਮਾਨ ਹੋ ਸਕਦਾ, ਬੇਈਮਾਨ ਤੇ ਦੂਜੀ ਪਾਰਟੀ ਦੇ ਵਿੱਚ ਹੈ। ਹੁਣ ਦੇਖੋ ਨਾ, ਇਹ ਵੀ ਇੱਕ ਜਿਹੜੇ ਕੱਲ੍ਹ ਹੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੀਡਰ ਨੇ aam aadmi party 'ਚ ਸ਼ਾਮਲ ਹੋਏ ਨੇ, ਉਹਨਾਂ ਦੀ ਇੱਕ ਉਹਨਾਂ ਨੂੰ ਲੈ ਕੇ ਜਦੋਂ ਮੁੱਖ ਮੰਤਰੀ bhagwant mann ਬਤੌਰ ਪਾਰਟੀ ਪ੍ਰੈਜ਼ੀਡੈਂਟ ਸੀ aam aadmi party ਦੇ ਐਮ ਪੀ, ਉਹ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਕਿ ਇਸ ਬੰਦੇ ਦੀਆਂ ਇੱਕ ਇੱਕ ਪਰਮਿਟ 'ਤੇ ਛੇ ਛੇ ਬੱਸਾਂ ਚੱਲਦੀਆਂ ਹੈਗੀਆਂ ਨੇ।
ਹੁਣ ਉਹ ਬੰਦੇ ਤੁਸੀਂ ਪਾਰਟੀ 'ਚ ਸ਼ਾਮਲ ਕਰ ਰਹੇ ਹੋ ਨਾ, ਇਹ ਕਮਾਲ ਆ ਲੋਕਾਂ ਇਹ ਵੀ ਨਾ ਵੀ ਪੋਲੀਟੀਕਲ ਪਾਰਟੀਆਂ ਕਿ ਜੇ ਫਲਾਨੀ ਪਾਰਟੀ ਦੇ ਵਿੱਚ ਬੰਦਾ ਹੈਗਾ ਵਾ, ਉਹ ਸਿਰੇ ਦਾ ਧੋਖੇਬਾਜ਼, ਬੇਈਮਾਨ, ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਆ, ਤੇ ਜਦੋਂ ਆਪਣੀ ਪਾਰਟੀ ਜਾਂਦਾ ਜੀ ਇਹਦੇ ਨਾਲ ਦਾ ਤੇ ਲੀਡਰ ਨਹੀਂ ਕੋਈ, ਇਹ ਤਾਂ ਬੜਾ ਸਾਊ ਆ ਜੀ, ਬੜਾ ਸ਼ਰੀਫ ਆ, ਬੜਾ ਜੀ ਇਮਾਨਦਾਰ ਆ, ਇਹਦੇ ਨਾਲ ਤੇ ਸਾਨੂੰ ਬਲ ਹੀ ਬੜਾ ਮਿਲ ਗਿਆ, ਸਾਡੇ 'ਚ ਚੰਗੇ ਬੰਦੇ ਆ ਗਏ ਨੇ। ਲੋਕ ਵੀ ਹੱਸਦੇ ਹੋਣਗੇ ਵੀ ਹੋ ਕੀ ਰਿਹਾ ਹੈਗਾ, ਪਰ ਫਿਰ ਵੀ ਲੋਕ ਇਹਨਾਂ ਲੋਕਾਂ ਨੂੰ ਵੋਟਾਂ ਪਾ ਰਹੇ ਹੈਗੇ ਨੇ। ਸ਼ਾਇਦ ਇਸੇ ਕਰਕੇ ਪੰਜਾਬ ਇੱਕ ਸੂਬੇ ਤੋਂ ਨਿਕਲਦਾ ਖਿਸਕਦਾ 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 ਸੋਲ੍ਹਵੇਂ ਨੰਬਰ ਤੇ ਆ ਗਿਆ ਜੀ, ਕਿਉਂਕਿ ਪੰਜਾਬ ਦੀ ਜਿਹੜੀ ਸਿਆਣੀ ਲੀਡਰਸ਼ਿਪ ਨੇ ਕਦੀ ਧਿਆਨ ਨਹੀਂ ਦਿੱਤਾ। ਪੰਜਾਬ ਨੇ ਬਸ ਆਪਣੇ ਢਿੱਡ ਭਰੇ ਨੇ ਤੇ ਖਬਰਾਂ ਬਣਦੀਆਂ ਨੇ ਤੇ ਪੰਜਾਬ ਦਾ ਕੁਛ ਨਹੀਂ ਬਣਿਆ। ਪੰਜਾਬ ਦਾ ਤੇ ਕੁਝ ਵੀ ਸਵਾਰਿਆ ਨਹੀਂ ਗਿਆ। ਜੇ ਸਵਾਰੇ ਗਏ ਨੇ ਇਹਨਾਂ ਦੇ ਆਪਣੇ ਘਰ, ਇਹਨਾਂ ਦੇ ਆਪਣੇ ਬਿਜ਼ਨਸ, ਇਹਨਾਂ ਦੇ ਆਪਣੇ ਮਹਿਲ, ਇਹਨਾਂ ਦੇ ਆਪਣੇ ਕਾਰੋਬਾਰ, ਤੇ ਪੰਜਾਬ ਕਰਜ਼ਈ ਹੋਗਾ। ਪੰਜਾਬ ਦੇ ਲੀਡਰਾਂ ਦਾ ਜਦੋਂ ਆਪਾਂ ਉਹ ਪੜ੍ਹਦੇ ਹੈਗੇ ਆ, ਜਦੋਂ ਐਫੀਡੇਵਿਟ ਪੜ੍ਹੀਏ, ਹਰ ਇੱਕ ਦੀ ਜਿਹੜੀ ਪ੍ਰਾਪਰਟੀ ਹੈ ਚੱਲ ਤੇ ਅਚਲ ਕਰੋੜਾਂ ਰੁਪਏ ਦੀ ਹੈਗੀ ਆ। ਆਪਾਂ ਪੰਜਾਬ ਦੀਆਂ ਸਾਰੀਆਂ ਪਾਰਟੀਆਂ ਦੇ ਇੱਕ ਸੌ ਸਤਾਰਾਂ ਸਤਾਰਾਂ ਕੈਂਡੀਡੇਟ ਦੇ ਐਫੀਡੇਵਿਟ ਚੈੱਕ ਕਰੀਏ ਨਾ, ਲਗਭਗ ਕਿੰਨਾ ਬਣਦਾ, ਪੌਣੇ ਪੰਜ ਸੱਤ ਸੌ ਐਮ ਐਲ ਏ ਕੈਂਡੀਡੇਟ ਕਰ ਲਈਏ, ਇਹਨਾਂ ਸਾਰਿਆਂ ਦੀ ਪ੍ਰਾਪਰਟੀ ਜੋੜ ਲਈਏ ਤੇ ਪੰਜਾਬ ਦਾ ਕਰਜ਼ਾ ਉਤਰ ਸਕਦਾ ਹੈਗਾ। ਉਹ ਜਿਹੜੀ ਨਾ ਸ਼ੋਅ ਕੀਤੀ ਆ ਤੇ ਜਿਹੜੀ ਇਹਨਾਂ ਦੀ ਬੇਈਮਾਨੀ ਵਾਲੀ ਹੈ ਨਾ, ਉਹਨਾਂ ਦਾ ਸਵਾਲ ਹੀ ਆ। ਉੱਨੀ ਸੌ ਇਕਾਨਵੇਂ ਜਾਂ ਬਾਨਵੇਂ ਦੇ ਵਿੱਚ ਭਾਰਤ ਸਰਕਾਰ ਨੇ ਇੱਕ ਰੂਲ ਬਣਾਇਆ ਸੀ ਕਿ ਇੰਡੀਆ ਦੇ ਵਿੱਚ ਜਿੰਨੇ ਵੀ ਲੋਕ ਵੱਸਦੇ ਨੇ, ਜਿਹੜੇ ਬਿਜ਼ਨਸਮੈਨ ਜਿਨ੍ਹਾਂ ਕੋ ਨਾਮੀ ਤੇ ਬੇਨਾਮੀ ਪ੍ਰਾਪਰਟੀ ਨਾ, ਉਹ ਇੱਕ ਵੀ ਡੀ ਐਸ ਸਕੀਮ ਅਡਾਪਟ ਕਰ ਲੈਣ, ਵਲੰਟੀਅਰ ਡੈਕਲੇਰੇਸ਼ਨ ਅਸੈਸਮੈਂਟ, ਕੁਝ ਇਦਾਂ ਦੀ ਸਕੀਮ ਸੀ। ਉਦੋਂ ਲੋਕਾਂ ਨੇ ਜਿਹੜੇ ਇਦਾਂ ਦੇ ਲੋਕ ਹੁੰਦੇ ਨੇ ਪੋਲੀਟੀਸ਼ੀਅਨ, ਉਹਨਾਂ ਨੇ ਆਪਣੀ ਜਿੰਨੀ ਬੇਨਾਮੀ ਪ੍ਰਾਪਰਟੀ ਉਹਨੂੰ ਲੀਗਲਾਈਜ਼ ਕਰ ਲਿਆ ਸੀ, ਤੇ ਉਹਨਾਂ ਉਹਨਾਂ ਕਈਆਂ ਨੇ ਦਸ ਲੱਖ, ਕਈਆਂ ਨੇ ਵੀਹ ਲੱਖ, ਕਈਆਂ ਚਾਲੀ ਲੱਖ, ਕਈਆਂ ਨੇ ਪੰਜਾਹ ਲੱਖ, ਕਈਆਂ ਨੇ ਕਰੋੜ ਵਨ ਟਾਈਮ ਇਨਕਮ ਟੈਕਸ ਭਰ ਕੇ ਤੇ ਆਪਣੀ ਪ੍ਰਾਪਰਟੀ ਜਿਹੜੀ ਆ ਆਪਣੇ ਨਾਮ ਕਰਵਾ ਲਏ, ਇੱਕ ਨੰਬਰ ਕਰ ਲਏ। ਇਹਨਾਂ ਨੂੰ ਵੀ ਇਦਾਂ ਹੀ ਕਰਨਾ ਚਾਹੀਦਾ ਹੈਗਾ। ਪੰਜਾਬ ਦੇ ਪੋਲੀਟੀਸ਼ੀਅਨ ਅਮੀਰ ਨੇ ਤੇ ਪੰਜਾਬ ਗਰੀਬ ਆ, ਕਿਉਂਕਿ ਇੱਥੇ ਭ੍ਰਿਸ਼ਟਾਚਾਰੀਆਂ ਦਾ ਰਾਜ ਚੱਲਦਾ ਹੈਗਾ। ਇਮਾਨਦਾਰੀ ਦੇ ਤੇ ਰਾਜ ਵਾਲੀ ਉਦੋਂ ਲਿਖਣ ਨੂੰ, ਬੋਲਣ ਨੂੰ, ਸੁਣਾਉਣ ਨੂੰ ਗੱਲਾਂ ਚੰਗੀਆਂ ਲੱਗਦੀਆਂ ਨੇ। ਹੁਣ ਤੇ ਜਿਹਦਾ ਵੀ ਤੁਸੀਂ ਗੱਲ ਕਰ ਲਓ ਉਹ ਤੇ ਦੋਸ਼ ਤੇ ਲੱਗਦੇ ਹੀ ਆ, ਤੇ ਉਹ ਦੋਸ਼ਾਂ ਤੋਂ ਮੁਕਤ ਨਹੀਂ ਹੋ ਸਕਦਾ।